ਅੰਮ੍ਰਿਤਪਾਲ ਸਿੰਘ ਇੱਕ ਵਾਰ ਫਿਰ ਹਾਈ ਕੋਰਟ ਪਹੁੰਚੇ ਨੇ ਤੇ ਇਸ ਵਾਰ ਉਹਨਾਂ ਦੇ ਵੱਲੋਂ ਉਹਨਾਂ ਤੇ ਜੋ ਤੀਜੀ ਵਾਰ ਲਗਾਤਾਰ ਐਨਐਸਏ ਲਗਾਈ ਗਈ ਹੈ, ਉਸ ਨੂੰ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਕੀ ਬੋਲੇ ਨੇ ਅੰਮ੍ਰਿਤਪਾਲ ਤੇ ਕੀ ਲੱਗਦਾ ਹੈ ਕਿ ਐਨਐਸਏ ਰੱਦ ਹੋ ਸਕਦੀ ਹੈ, ਕੋਈ ਸੰਭਾਵਨਾਵਾਂ ਹੈ ਨੇ? ਇਸ ਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਪਿਛਲੇ ਦਿਨੀ ਜੋ ਐਸਐਸਪੀ ਪਟਿਆਲਾ ਦੀ ਆਵਾਜ਼ ਦਾ ਦਾਅਵਾ ਕੀਤਾ ਗਿਆ ਸੀ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਕਾਲ ਰਿਕਾਰਡਿੰਗ ਵਾਇਰਲ ਕੀਤੀ ਗਈ ਸੀ, ਉਸ ਨੂੰ ਲੈ ਕੇ ਵੀ ਇੱਕ ਨਵਾਂ ਮੋੜ ਆਇਆ ਕਿ ਹੁਣ ਡੀਜੀਪੀ ਨੂੰ ਹੁਕਮ ਜਾਰੀ ਹੋ ਗਏ ਨੇ ਕਿ ਐਸਐਸਪੀ ਪਟਿਆਲੇ ਦੇ ਖਿਲਾਫ ਜਾਂਚ ਕੀਤੀ ਜਾਵੇ, ਯਾਨੀ ਕਿ ਉਹਨਾਂ ਦੀਆਂ ਮੁਸ਼ਕਲਾਂ ਵੀ ਵੱਧ ਗਈਆਂ ਨੇ। ਇਸ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇਸੇ ਮਾਮਲੇ ਨੂੰ ਲੈ ਕੇ ਇੱਕ ਐਫ ਆਈ ਆਰ ਦਰਜ ਹੋਈ ਹੈ, ਜਿਸ ਦੇ ਵਿੱਚ ਇਹ ਚਰਚਾਵਾਂ ਨੇ ਕਿ ਸੁਖਬੀਰ ਸਿੰਘ ਬਾਦਲ ਦਾ ਨਾਮ ਵੀ ਆਇਆ ਹੈ। ਕੀ ਸੁਖਬੀਰ ਸਿੰਘ ਬਾਦਲ ਦਾ ਨਾਮ ਇਸ ਐਫ ਆਈ ਆਰ 'ਚ ਹੈ ਜਾਂ ਨਹੀਂ ਹੈ? ਕੀ ਹੈ ਇਸ ਐਫ ਆਈ ਆਰ ਦੇ ਪਿੱਛੇ ਦੀ ਸੱਚਾਈ, ਸਾਰਾ ਮਾਮਲਾ ਕੀ ਹੈ? ਇਸ ਦੇ ਉੱਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਵੱਖ-ਵੱਖ ਮੁੱਦੇ ਨੇ ਜਿਨ੍ਹਾਂ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸੋਸ਼ਲ ਮੀਡੀਆ ਤੇ ਤਰਥੱਲੀ ਉਸ ਵੇਲੇ ਮਚ ਜਾਂਦੀ ਹੈ ਜਦੋਂ ਇੱਕ ਵੀਡੀਓ ਆਡੀਓ ਜਿਹੜੀ ਹੈ ਉਸ ਦੀ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਤੇ ਦਾਅਵਾ ਕੀਤਾ ਜਾਂਦਾ ਹੈ ਕਿ ਐਸਐਸਪੀ ਪਟਿਆਲਾ ਨੇ ਇਸ ਦੇ ਵਿੱਚ ਜੋ ਬਾਕੀ ਆਪਣੇ ਅਧਿਕਾਰੀਆਂ ਨੂੰ ਹੁਕਮ ਦੇ ਰਹੇ ਨੇ ਕਿ ਜੋ ਵੀ ਨਾਮਜ਼ਦਗੀ ਭਰਨ ਆਵੇਗਾ ਉਸ ਨੂੰ ਨਹੀਂ ਜਾਣ ਦਿੱਤਾ, ਉਸ ਨੂੰ ਰੋਕਣਾ ਹੈ। ਉਸ ਤੋਂ ਬਾਅਦ ਫਿਰ ਇਹ ਮਾਮਲਾ ਹਾਈ ਕੋਰਟ ਤੱਕ ਪਹੁੰਚਦਾ ਹੈ ਤੇ ਹੁਣ ਐਸਐਸਪੀ ਪਟਿਆਲਾ ਦੀਆਂ ਕਹਿੰਦੇ ਮੁਸ਼ਕਲਾਂ ਵੱਧ ਗਈਆਂ ਨੇ, ਹੁਕਮ ਜਾਰੀ ਹੋ ਗਏ ਨੇ ਜਾਂਚ ਦੇ।
ਪਹਿਲੀ ਗੱਲ ਤੇ ਇਹ ਆ ਵੀ ਅਕਾਲੀ ਦਲ ਜਿਹੜਾ ਸੀ ਇਸ ਆਡੀਓ ਨੂੰ ਲੈ ਕੇ ਜਦੋਂ ਹਾਈ ਕੋਰਟ ਜਾਂਦਾ ਵਾ ਤੇ ਨਾ ਤੇ ਹਾਈ ਕੋਰਟ ਕੋਲੇ ਆਪਣੀ ਕੋਈ ਫੋਰਸ ਆ ਤੇ ਨਾ ਬਕਾਇਦਾ ਤੌਰ ਤੇ ਚੋਣ ਕਮਿਸ਼ਨ ਕੋਲ ਆਪਣੀ ਫੋਰਸ ਆ। ਇਹਨਾਂ ਦੇ ਡਿਪੈਂਡੈਂਟ ਸਟੇਟ ਫੋਰਸ ਤੇ ਹੁੰਦਾ ਵਾ ਕਿ ਸਟੇਟ ਫੋਰਸ ਨੂੰ ਹੀ ਕਹਿਣਾ। ਹਾਈ ਕੋਰਟ ਨੇ ਉਹਦੀ ਉਸ ਮਾਮਲੇ ਦੇ ਵਿੱਚ ਜਿਹੜਾ ਸੀਗਾ ਬਕਾਇਦਾ ਤੌਰ ਤੇ ਚੋਣ ਕਮਿਸ਼ਨ ਨੂੰ, ਪੰਜਾਬ ਚੋਣ ਕਮਿਸ਼ਨ ਬੁਲਾ ਲਿਆ ਸੀਗਾ ਸੋਮਵਾਰ ਨੂੰ ਵੀ ਆ ਕੇ ਸਪਸ਼ਟੀਕਰਨ ਦਿਓ ਵੀ ਇਹ ਆਡੀਓ ਜਿਹੜੀ ਹੈ ਜਿਹੜੀ ਅਸਲੀ ਕਿ ਨਕਲੀ ਹੈ ਕਿ ਕੀ ਹੈ, ਕਿਉਂ ਗੱਲ ਹੋਈ।
ਜੀ।
ਹੁਣ ਚੋਣ ਕਮਿਸ਼ਨ ਨੂੰ ਬੁਲਾ ਲਿਆ ਤੇ ਚੋਣ ਕਮਿਸ਼ਨ ਕੋਲੇ ਆਪਣੇ ਕੋਲੇ ਤੇ ਕੋਈ ਇਹੋ ਜਿਹਾ ਪ੍ਰਬੰਧ ਹੈ ਨਹੀਂ। ਉਹਨਾਂ ਨੇ ਸਟੇਟ ਮਸ਼ੀਨਰੀ ਦੀ ਵਰਤੋਂ ਕਰਨੀ ਹੁੰਦੀ ਹੈ। ਸਟੇਟ ਮਸ਼ੀਨਰੀ ਦੋ ਪ੍ਰਕਾਰ ਦੀ ਹੈ, ਸਿਵਲ ਤੇ ਪੁਲਿਸ। ਤੇ ਉਹਨਾਂ ਨੇ ਹੁਣ ਇਹਦੀ ਜਾਂਚ ਕਰਨ ਵਾਸਤੇ ਬਕਾਇਦਾ ਤੌਰ ਤੇ punjab police ਨੂੰ ਜਿਹੜੇ ਆ ਡੀਜੀਪੀ ਨੂੰ ਲਿਖ ਦਿੱਤਾ ਵਾ, ਭਾਈ ਸਾਨੂੰ ਕੱਲ੍ਹ ਤੱਕ ਜਾਂ ਪਰਸੋਂ ਤੱਕ ਦੀ ਰਿਪੋਰਟ ਦਿਓ ਤਾਂ ਕਿ ਇਹ ਜਾ ਕੇ ਅਸੀਂ ਹਾਈ ਕੋਰਟ 'ਚ ਪੇਸ਼ ਕਰ ਸਕੀਏ ਵੀ ਸੱਚਾਈ ਕੀ ਹੈਗੀ ਹੈ। ਐਸਐਸਪੀ ਪਟਿਆਲਾ ਵਰੁਣ ਸ਼ਰਮਾ ਪਹਿਲਾਂ ਹੀ ਕਹਿ ਚੁੱਕੇ ਨੇ ਵੀ ਇਹ ਏਆਈ ਨਾਲ ਬਣਾਈ ਗਈ ਹੈ।
ਜੇ ਇਹ ਏਆਈ ਨੇ ਬਣਾ ਕੇ ਕੀਤੀ ਗਈ ਹੈ ਤੇ ਜਿਹਨੇ ਬਣਾਈ ਆ ਉਹਦੇ ਤੇ ਪਰਚਾ ਅਵੱਸ਼ ਦਰਜ ਹੋਣਾ ਚਾਹੀਦਾ,
ਬਿਲਕੁਲ।
ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਲੇਕਿਨ ਇਹ ਸ਼ੱਕ ਦੇ ਘੇਰੇ 'ਚ ਇਸ ਕਰਕੇ ਆਈ ਹੈ ਕਿ ਉਹ ਪਟਿਆਲਾ ਪੁਲਿਸ ਨੇ ਕਿਸੇ ਵਿਅਕਤੀ ਦੇ ਖਿਲਾਫ ਨਹੀਂ, ਜੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਆ ਤੇ ਫਿਰ ਪਰਚਾ ਉਹਦੇ ਤੇ ਵੀ ਬਣਦਾ। ਇਹਨਾਂ ਨੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਿਹੜੀ ਆਪਣੀ ਖਾਨਾ ਪੂਰਤੀ ਕਰਤੀ ਹੈ ਤੇ ਕਹਿੰਦੇ ਅਸੀਂ ਜਾਂਚ ਕਰ ਰਹੇ ਹਾਂ। ਜਾਂਚ ਤੁਸੀਂ ਆਪਣੀ ਮਾਂ ਦਾ ਸਿਰ ਕਰੋਗੇ ਜੀ? ਪਹਿਲਾਂ ਤੁਸੀਂ ਤੁਹਾਡੇ 'ਚ ਬੈਠੀਆਂ ਕਾਲੀਆਂ ਭੇਡਾਂ, ਉਹਨਾਂ ਦੀ ਸ਼ਨਾਖਤ ਕਰੋ। ਇਹ ਜਾਂਚ ਕਰਨ ਤੋਂ ਪਹਿਲਾਂ ਉਹਨਾਂ ਦੀ ਜਾਂਚ ਕਰੋ ਵੀ ਕਾਲੀ ਭੇਡ ਕਿਹੜੀ ਸੀ ਜਿਹੜੀ ਭੇਡ ਨੇ ਇਹ ਬਕਾਇਦਾ ਤੌਰ ਤੇ ਜਿਹੜੀ ਤੁਹਾਡੀ ਟਾਕ ਹੋ ਰਹੀ ਸੀ ਉਹ ਲੀਕ ਕੀਤੀ, ਉਹ ਅਕਾਲੀਆਂ ਨੂੰ ਦਿੱਤੀ।
ਜੀ।
ਦੂਸਰੀ ਚੀਜ਼, ਬਿਕਰਮ ਸਿੰਘ ਮਜੀਠੀਆ ਬਾਹਰ ਹੁੰਦੇ ਸੀਗੇ, ਸਰਕਾਰ ਦੀ ਟੇਬਲ ਤੇ ਤੇ ਬਾਅਦ ਚ ਫਾਈਲ ਪੁੱਜਦੀ ਸੀ ਉਹਨਾਂ ਕੋਲ ਪਹਿਲਾਂ ਆ ਜਾਂਦੀ ਸੀਗੀ। ਉਹ ਕਿਵੇਂ ਆ ਜਾਂਦੀ ਸੀ? ਅਗਲਿਆਂ ਦੇ ਪੁਲਿਸ ਦੇ ਸਰਕਾਰ ਚ ਸੈੱਲ ਸੀਗੇ ਜਿਹੜੇ ਉਹਨੂੰ ਦੱਸ ਦਿੰਦੇ ਸੀ ਆਹ ਲਓ, ਆਹ ਫੜੋ, ਇਹਦੇ ਵਿੱਚ ਆਹ ਕੁਛ ਹੈਗਾ। ਇਸ ਕਰਕੇ ਸੁਖਬੀਰ ਸਿੰਘ ਬਾਦਲ ਹੋਰਾਂ ਵੀ ਪੰਦਰਾਂ ਸਾਲ ਰਾਜ ਕੀਤਾ ਤੇ ਪੰਦਰਾਂ ਸਾਲਾਂ 'ਚ ਕਈ ਅਫਸਰ ਆਪਣੇ ਭਰਤੀ ਕੀਤੇ, ਕਈ ਪ੍ਰਮੋਟ ਕੀਤੇ, ਕਈ ਬਣਾਏ, ਕਈ ਢਾਏ, ਜਿਹੜੇ ਵਫਾਦਾਰੀ ਅੱਜ ਵੀ ਅਕਾਲੀ ਦਲ ਨਾਲ ਰੱਖਦੇ ਨੇ।
ਜੀ।
ਜਿੰਨੀਆਂ ਮੌਜਾਂ ਪੁਲਿਸ ਦੇ ਅਕਾਲੀਆਂ ਦੀ ਸਰਕਾਰ ਵੇਲੇ ਲਈਆਂ, ਉਹਨੇ ਮਿਲਣੀਆਂ ਕਿਤੇ? ਜੋ ਮਰਜ਼ੀ ਕਰਦੇ, ਜਿਹਨੂੰ ਮਰਜ਼ੀ ਲੁੱਟ ਲਓ, ਜਿਹਨੂੰ ਮਰਜ਼ੀ ਮਾਰ ਦਿਓ, ਜੋ ਮਰਜ਼ੀ ਕਰਦੇ, ਪੁੱਛਦਾ ਥੋੜ੍ਹੀ ਕੋਈ ਹੈਗਾ। ਸੁਮੇਧ ਸਿੰਘ ਸੈਣੀ ਨੇ ਕੀ ਨਹੀਂ ਕੀਤਾ? ਪੰਜਾਬ 'ਚ ਕੋਈ ਭਲੀ ਗੁਜ਼ਾਰੀ ਹੈ? ਇਸ ਕਰਕੇ ਇਹਨਾਂ ਦੇ ਆਪਣੇ ਬੰਦੇ ਹੈਗੇ ਆ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਇਹ ਆਡੀਓ ਦੇ ਦਿੱਤੀ ਤੇ ਉਹਨਾਂ ਨੇ ਜਨਤਕ ਕਰਤੀ। ਜਨਤਕ ਕਰਨ ਤੋਂ ਬਾਅਦ ਅਕਾਲੀ ਦਲ ਇਹਨੂੰ ਹਾਈ ਕੋਰਟ ਲੈ ਗਿਆ। ਹਾਈ ਕੋਰਟ ਨੇ ਚੋਣ ਕਮਿਸ਼ਨ ਨੂੰ ਸੋਮਵਾਰ ਤਲਬ ਕਰ ਲਿਆ ਵੀ ਤੁਸੀਂ ਇੱਥੇ ਆਓ ਅੱਠ ਤਰੀਕ ਨੂੰ, ਆ ਕੇ ਜਵਾਬ ਦਿਓ। ਉਹਨਾਂ ਜਵਾਬ ਦੇਣਾ ਤਾਂ ਉਹਨਾਂ ਡੀਜੀਪੀ ਨੂੰ ਕਹਿ ਦਿੱਤਾ ਭਾਈ ਸਾਨੂੰ ਇਨਕੁਆਇਰੀ ਕਰਕੇ ਦੱਸੋ, ਅਸੀਂ ਜਵਾਬ ਦੇਣਾ ਵਾ ਸੋਮਵਾਰ ਨੂੰ ਕਿੱਥੇ। ਲੇਕਿਨ ਸਟੇਟ ਚੋਣ ਕਮਿਸ਼ਨ ਦਾ ਤੇ ਸੈਂਟਰ ਚੋਣ ਕਮਿਸ਼ਨ ਦਾ ਇਹੀ ਫਰਕ ਆ। ਜੇ ਸੈਂਟਰ ਦਾ ਹੁੰਦਾ ਤੇ ਉਹਨੂੰ ਕੋਈ ਨਾ ਕੋਈ ਕਾਰਵਾਈ ਹੋਈ ਹੁੰਦੀ। ਇਹ ਸਟੇਟ ਕਮਿਸ਼ਨ ਹੈ, ਸਰਕਾਰ ਦੇ ਅਧੀਨ ਹੁੰਦਾ, ਸਰਕਾਰ ਦੇ ਨਾਲ ਚੱਲਦਾ ਵਾ। ਇਸ ਕਰਕੇ ਮੈਨੂੰ ਉਮੀਦ ਨਹੀਂ ਵੀ ਇਹਦੇ ਵਿੱਚੋਂ ਕੋਈ ਗੱਲ ਹੋਵੇ। ਜਿਹੜੀ ਜਾਂਚ ਆ ਉਹ ਕਨਫਰਮ ਆ ਵੀ ਕਿਹਾ ਜਾਊਗਾ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਬਣਾਈ ਆ, ਜਿਹਨੇ ਵੀ ਬਣਾਈ ਅਸੀਂ ਉਹਦੀ ਪੜਤਾਲ ਕਰਨੇ ਆ, ਇਸ ਤੋਂ ਵੱਧ ਅੱਗੇ ਕੁਝ ਨਹੀਂ ਹੋਏਗਾ ਜੀ। ਜੀ
ਬਿਲਕੁਲ, ਇਹ ਕਾਫੀ ਗੰਭੀਰ ਮੁੱਦਾ ਹੈ ਕਿ ਇੰਨੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਜਿਹੜੀ ਹੈ ਪੁਲਿਸ ਅਧਿਕਾਰੀ ਆਪਸ 'ਚ।
ਇਹ ਤੋਂ ਸੁਖਬੀਰ ਸਿੰਘ ਬਾਦਲ ਤੇ ਇਹ ਵੀ ਬੜ੍ਹਕਾਂ ਮਾਰ ਰਿਹਾ, ਪਰ ਅਸੀਂ ਇਸ ਐਸਐਸਪੀ ਨੂੰ ਉਸ ਡਿਸਮਿਸ ਕਰਾਵਾਂਗੇ, ਜੋ ਮਰਜ਼ੀ ਹੋ ਜਾਏ, ਜਿੱਥੇ ਮਰਜ਼ੀ ਭੱਜ ਲੇ, ਜੋ ਮਰਜ਼ੀ ਕਰ ਲੇ, ਸਾਡੇ ਕੋਲੇ ਪੂਰੇ ਪ੍ਰੂਫ ਨੇ, ਸਾਨੂੰ ਸੁਪਰੀਮ ਕੋਰਟ ਤੱਕ ਜਾਣਾ ਪਿਆ ਅਸੀਂ ਜਾਵਾਂਗੇ ਅਸੀਂ ਜੀ।
ਜੀ।
ਜੀ
ਬਿਲਕੁਲ, ਇਹ ਗੰਭੀਰ ਮੁੱਦਾ ਹੈ, ਜਾਂਚ ਦਾ ਵਿਸ਼ਾ ਹੈ ਕਿ ਜਾਂਚ ਇਸ ਦੇ ਵਿੱਚ ਨਿਰਪੱਖ ਹੋਣੀ ਚਾਹੀਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਲੀਕ ਹੋਈਆਂ ਨੇ। ਬਾਕੀ ਤਾਂ ਜੋ ਜਾਂਚ ਬਣਦੀ ਉਹ ਤਾਂ ਹੋਣੀ ਹੈ। ਦੇਖੋ ਡੀਜੀਪੀ ਜਾਂਚ ਕਰਦੇ ਨੇ ਤੇ ਕੀ ਕੁਝ ਬੋਲਦੇ ਨੇ, ਕਿਹੜੀ ਰਿਪੋਰਟ ਜਿਹੜੀ ਹੈ, ਰਿਪੋਰਟ 'ਚ ਕੀ ਕੁਝ ਦਰਜ ਹੁੰਦਾ ਹੈ। ਪਰ ਸਭ ਅੰਮ੍ਰਿਤਪਾਲ ਹਾਈ ਕੋਰਟ ਜਾਂਦੇ ਨੇ, ਉਹਨਾਂ ਤੇ ਲਗਾਤਾਰ ਜੋ ਤੀਜੀ ਵਾਰ ਐਨਐਸਏ ਲਗਾਈ ਹੈ ਉਸ ਨੂੰ ਰੱਦ ਕਰਨ ਦੇ ਲਈ, ਲੱਗਦਾ ਹੈ ਕਿ ਹਾਈ ਕੋਰਟ ਦੇ ਵਿੱਚ ਇਸ ਨੂੰ ਲੈ ਕੇ ਕੋਈ ਉਹਨਾਂ ਦੇ ਹੱਕ 'ਚ ਫੈਸਲਾ ਹੋ ਸਕਦਾ ਹੈ? ਕਿਉਂਕਿ ਹੁਣ ਤੱਕ ਜਿੰਨੀ ਵਾਰ ਵੀ ਉਹ ਹਾਈ ਕੋਰਟ ਗਏ ਨੇ, ਉਹਨਾਂ ਨੂੰ ਕੋਈ ਰਾਹਤ ਤੇ ਮਿਲੀ ਨਹੀਂ ਹੈ।
ਜਿੱਥੋਂ ਤੱਕ ਮੈਂ ਮਹਿਸੂਸ ਕਰਦਾ ਜੀ, ਸਤਾਰਾਂ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਬਕਾਇਦਾ ਤੌਰ ਤੇ ਇਹਨਾਂ ਤੇ ਐਨਐਸਏ ਲਾਈ ਗਈ ਸੀ।
ਜੀ।
ਦੂਸਰੀ ਵਾਰੀ ਐਨਐਸਏ ਫਿਰ ਰਿਪੀਟ ਕੀਤੀ ਗਈ, ਤੀਸਰੀ ਫਿਰ ਰਿਪੀਟ ਕੀਤੀ ਗਈ, ਚੌਥੀ ਵਾਰ ਰਿਪੀਟ ਨਹੀਂ ਕਰ ਸਕਦੇ। ਚੌਥੀ ਵਾਰੀ ਸਰਕਾਰ ਰਿਪੀਟ ਨਹੀਂ ਕਰੇਗੀ। ਚੌਥੀ ਵਾਰੀ ਉਹਨੂੰ ਅਦਾਲਤ ਦਾ ਸਹਾਰਾ ਲੈਣਾ ਪਏਗਾ, ਅਦਾਲਤ ਉਹਨੂੰ ਰਾਹਤ ਦੇਵੇਗੀ ਵੀ ਦੱਸੋ ਕਸੂਰ ਇਹਦਾ ਕੀ ਹੈ। ਇਸ ਕਰਕੇ ਜਿਹੜਾ ਅੰਮ੍ਰਿਤਾ ਭਾਈ ਅੰਮ੍ਰਿਤਪਾਲ ਉਹ ਇੱਕ ਵਾਰੀ ਫਿਰ ਹਾਈ ਕੋਰਟ ਗਏ ਨੇ, ਚੁਣੌਤੀ ਦਿੱਤੀ ਹੈ, ਤੀਸਰੀ ਵਾਰ ਹਾਈ ਕੋਰਟ ਗਏ ਨੇ। ਇਹਨਾਂ ਦੇ ਵਕੀਲ ਨੇ ਅਰਸ਼ਦੀਪ ਸਿੰਘ ਚੀਮਾ ਤੇ ਇਮਾਨ ਸਿੰਘ ਮਾਨ ਤੇ ਹਰਜੋਤ ਸਿੰਘ ਮਾਨ, ਇਹਨਾਂ ਨੇ ਸੰਵਿਧਾਨ ਦੀ ਧਾਰਾ ਇੱਕੀ ਤੇ ਬਾਈ ਤਹਿਤ ਕਿਹਾ ਜੀ ਇਹ ਸਾਡੇ ਜਿਹੜੇ ਮਨੁੱਖੀ ਅਧਿਕਾਰ ਮਿਲੇ ਸਾਨੂੰ, ਫੰਡਾਮੈਂਟਲ ਰਾਈਟ ਮਿਲੇ ਨੇ, ਉਹਨਾਂ ਦੀ ਉਲੰਘਣਾ ਤੇ ਇਹਨੂੰ ਬਿਨਾਂ ਕਿਸੇ ਬਿਨਾਂ ਕਿਸੇ ਦੇਰੀ ਤੋਂ ਜਿਹੜਾ ਸੀ ਇਹ ਖਾਰਜ ਕਰਕੇ ਤੇ ਇਹਨਾਂ ਨੂੰ ਰਾਹਤ ਦਿੱਤੀ ਜਾਵੇ ਤੇ ਇਹਨਾਂ ਨੂੰ ਰਿਹਾ ਕੀਤਾ ਜਾਵੇ। ਹੁਣ ਕੋਰਟ ਨੇ ਵੇਖਣਾ ਵੀ ਉਹ ਡੇਟ ਪਾਏਗੀ, ਡੇਟ ਕੀ ਪਾਏਗੀ, ਉਹ ਸਰਕਾਰ ਨੂੰ ਦੇਖੇਗੀ, ਸਰਕਾਰ ਦੇ ਵਕੀਲ ਹਾਜ਼ਰ ਹੋਣਗੇ।
ਜੀ।
ਮਤਲਬ ਮਹੀਨਾ ਕਿਤੇ ਅਜੇ ਲੰਘ ਜਾਏਗਾ। ਜਿਵੇਂ ਵੇਖੋ ਨਾ, ਬਿਕਰਮ ਸਿੰਘ ਮਜੀਠੀਆ ਨੂੰ ਕਹਿ ਵੀ ਤੂੰ ਹੁਣ ਆਪਣੀ ਬੇਲ ਜਿਹੜੀ ਹਾਈ ਕੋਰਟ 'ਚ ਕਰਨੀ ਆ ਤੇ ਤਿੰਨ ਮਹੀਨੇ ਬਾਅਦ ਤੂੰ ਆਪਣੀ ਬੇਲ ਲਾ ਸਕਦਾ, ਤੂੰ ਪਹਿਲਾਂ ਨਹੀਂ ਲਾ ਸਕਦਾ। ਹੁਣ ਬਿਕਰਮ ਸਿੰਘ ਮਜੀਠੀਆ ਕੋਲੇ ਰਸਤਾ ਇੱਕ ਰਹੇਗਾ, ਜਾਂ ਉਹ ਸੁਪਰੀਮ ਕੋਰਟ ਜਾਵੇ ਜਾਂ ਤਿੰਨ ਮਹੀਨੇ ਵੇਟ ਕਰੇ ਤੇ ਫਿਰ ਆਪਣੀ ਬੇਲ ਲਾਵੇ।
ਜੀ।
ਤੇ ਜਿੱਥੇ ਤੱਕ ਮੇਰਾ ਖਿਆਲ ਉਹ ਵੇਟ ਨਹੀਂ ਕਰੇਗਾ, ਉਹ ਸੁਪਰੀਮ ਕੋਰਟ ਜਾਏਗਾ।
ਸੁਪਰੀਮ ਕੋਰਟ ਜਾਣਗੇ। ਹੂੰ।
ਜੇ ਸੁਪਰੀਮ ਕੋਰਟ ਨੇ ਨਾ ਕਰਤੀ ਤੇ ਫਿਰ ਹਾਈ ਕੋਰਟ ਦੇ ਵਿੱਚ ਬੇਲ ਲਾਉਣ ਦਾ ਕੋਈ ਤੁਕ ਨਹੀਂ ਰਹਿ ਜਾਂਦੀ ਮੁੜ ਕੇ।
ਬਿਲਕੁਲ।
ਤੁਸੀਂ ਫੈਸਲਾ ਕਰਨਗੇ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਏਗਾ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਦੇ ਖਿਲਾਫ ਹੀ ਜਿਹੜੀ ਕਾਰਵਾਈ ਕੀਤੀ ਗਈ ਹੈ, ਇਹ ਨਿਯਮਾਂ ਦੇ ਉਲਟ ਕੀਤੀ ਗਈ ਹੈ। ਮੈਂ ਫਿਰ ਕਹਿੰਦਾ ਵਾਂ, ਜਿਹੜੇ ਜਿਹੜੇ ਵਿਅਕਤੀ ਦੇ ਖਿਲਾਫ ਕਤਲਾਂ ਦੇ ਮੁਕੱਦਮੇ ਨੇ, ਡਾਕਿਆਂ ਦੇ ਮੁਕੱਦਮੇ ਨੇ, ਚੋਰੀਆਂ ਦੇ ਮੁਕੱਦਮੇ ਨੇ, ਧਮਕੀਆਂ ਦੇ ਮੁਕੱਦਮੇ ਨੇ, ਉਹਨੂੰ ਤੇ ਤੁਸੀਂ ਜੱਗੂ ਭਗਵਾਨਪੁਰੀ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲੈ ਆਂਦਾ, ਤੇ ਜਿਹਦੇ ਖਿਲਾਫ ਇਹੋ ਜਿਹਾ ਇੱਕ ਵੀ ਮੁਕੱਦਮਾ ਨਹੀਂ ਹੈਗਾ, ਨਾ ਕਤਲ ਦਾ ਮੁਕੱਦਮਾ, ਨਾ ਡਾਕੇ ਦਾ ਮੁਕੱਦਮਾ, ਨਾ ਚੋਰੀ ਦਾ ਮੁਕੱਦਮਾ। ਉਹਦੇ ਖਿਲਾਫ ਦੋ ਮੇਨ ਕੇਸ ਨੇ। ਇੱਕ ਅਜਨਾਲੇ ਦੇ ਵਿੱਚ ਜਦੋਂ ਤੂਫਾਨ ਸਿੰਘ ਦੇ ਭਤੀਜੇ ਨੂੰ ਛਡਾਉਣ ਵਾਸਤੇ ਜਾਂਦੇ ਨੇ, ਜੁਗਰਾਜ ਸਿੰਘ ਤੂਫਾਨ ਦੇ ਭਤੀਜੇ ਨੂੰ, ਇੱਕ ਮੁਕੱਦਮਾ ਉਹ ਦਰਜ ਆ ਜਦੋਂ ਇਹ ਗੁਰੂ ਸਾਹਿਬ ਦੀ ਸਵਾਰੀ ਲੈ ਕੇ ਜਾਂਦੇ ਤੇ ਰੌਲਾ ਪਾ ਪਾਉਂਦੇ ਜਾ ਕੇ ਉੱਥੇ।
ਜੀ। ਹੂੰ।
ਦੂਸਰਾ ਮੁਕੱਦਮਾ ਜਿਹੜਾ ਇਹਨਾਂ ਨੇ ਜਲੰਧਰ ਦੇ ਵਿੱਚ ਜਾ ਕੇ ਇੱਕ ਗੁਰਦੁਆਰੇ 'ਚ ਕੁਰਸੀਆਂ ਕੱਢ ਕੇ ਤੋੜੀਆਂ ਸੀਗੀਆਂ। ਇਹਨਾਂ ਤੇ ਹੋਰ ਸੀਰੀਅਸ ਮੁਕੱਦਮਾ ਕੋਈ ਹੈ ਨਹੀਂ। ਇਸ ਕਰਕੇ ਇਹਨਾਂ ਤੇ ਜਿਹੜੀ ਐਨ ਐਸ ਏ ਲਾਈ ਗਈ, ਦੱਸੇ ਸੀ ਸਰਕਾਰ ਲਾਈ ਕਿਉਂ ਗਈ, ਕਾਰਨ ਕੀ ਆ? ਇਹ ਗੱਲ ਕਹਿ ਦੇਣੀ ਵੀ ਅੰਮ੍ਰਿਤਪਾਲ ਦੇ ਬਾਹਰ ਆਉਣ ਨਾਲ ਪੰਜ ਪਾਣੀਆਂ ਨੂੰ ਅੱਗ ਲੱਗ ਜਾਊਗੀ। ਪੰਜ ਪਾਣੀ ਹੈ ਕਿਹੜੇ, ਸਾਨੂੰ ਇਹ ਵਿਖਾ ਦਿਓ। ਇਹ ਗੱਲ ਕਿਆ ਗੱਲ ਨਹੀਂ ਬਣਦੀ। ਭਾਈ ਅੰਮ੍ਰਿਤਪਾਲ ਸਿੰਘ ਫਿਰ ਹਾਈ ਕੋਰਟ ਗਏ ਨੇ, ਹਾਈ ਕੋਰਟ ਫਿਰ ਸਟੇਟ ਨੂੰ ਜਿਹੜੀ ਉਹ ਫੋਲੋ ਕਰੇਗੀ, ਸਟੇਟ ਨੂੰ ਫਾਲੋ ਕਰੇਗੀ ਵੀ ਆ ਕੇ ਜਵਾਬ ਦਿਓ, ਤੇ ਸਟੇਟ ਤੇ ਫਿਰ ਇਹੀ ਕਹੇਗੀ ਕਿ ਪੰਜ ਪਾਣੀਆਂ ਨੂੰ ਅੱਗ ਲੱਗ ਜਾਊਗੀ ਜੀ। ਤੇ ਸਰਕਾਰ ਹੁਣ ਹਾਈ ਕੋਰਟ ਨੇ ਵੇਖਣਾ ਵੀ ਪੰਜ ਪਾਣੀ ਕਿਤੇ ਹੈਗੇ ਵੀ ਕਿ ਪੰਜਾਬ ਤੇ ਪਾਣੀ ਨੂੰ ਤਰਸ ਰਿਹਾ ਇਸ ਵੇਲੇ। ਜੀ
ਜੀ ਬਿਲਕੁਲ, ਦੇਖੋ ਕੀ ਕੁਝ ਹੁੰਦਾ ਹੈ ਇਸ ਦੇ ਉੱਤੇ ਵੀ। ਉਹ ਤਾਂ ਹਾਈ ਕੋਰਟ ਪਹੁੰਚ ਗਏ ਨੇ, ਪੰਜਾਬ ਸਰਕਾਰ ਕੀ ਜਵਾਬ ਦਿੰਦੀ ਹੈ ਹੁਣ ਇਸ ਦੇ ਉੱਤੇ ਵੀ। ਪਰ ਸਾਹਿਬ, ਭੁੱਲਰ ਸਾਹਿਬ ਵੀ ਇੱਕ ਸੀਸੀਟੀਵੀ ਤੇ ਕਾਲ ਰਿਕਾਰਡਿੰਗ ਮੰਗ ਰਹੇ ਨੇ। ਕਿਹੜੇ ਉਹ ਮੁਲਾਜ਼ਮ ਨੇ, ਕਿਹੜੇ ਅਧਿਕਾਰੀ ਨੇ ਜਿਨ੍ਹਾਂ ਦੀ ਸੀਸੀ ਜਿਨ੍ਹਾਂ ਦੀ ਕਾਲ ਰਿਕਾਰਡਿੰਗ ਹਰਚਰਨ ਸਿੰਘ ਭੁੱਲਰ ਨੂੰ ਚਾਹੀਦੀ ਹੈ? ਇਹ ਸੀਸੀਟੀਵੀ ਵੀ ਕਿਉਂ ਮੰਗੀ ਜਾ ਰਹੀ ਹੈ ਕਿ ਹੁਣ ਉਹਨਾਂ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਕੀ ਜ਼ਰੂਰਤ ਪੈ ਗਈ ਹੈ ਕਿ ਉਹਨਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਨੇ?
ਵੇਖੋ, ਹਰਚਰਨ ਸਿੰਘ ਭੁੱਲਰ ਉਹਨਾਂ ਨੇ ਇਹ ਗੱਲ ਕਹੀ ਆ ਵੀ ਮੇਰੇ ਨਾਲ ਜ਼ਿਆਦਤੀ ਕੀਤੀ ਗਈ, ਜਿਹੜੀ ਮੇਰੇ ਖਿਲਾਫ ਕਾਰਵਾਈ ਕੀਤੀ ਗਈ ਆ ਉਹ ਬਕਾਇਦਾ ਤੌਰ ਤੇ ਮੇਰੇ ਵਿਰੋਧੀਆਂ ਨੇ ਕਰਵਾਈ ਹੈ, ਮੇਰਾ ਕੋਈ ਕਸੂਰ ਨਹੀਂ ਹੈਗਾ। ਮੈਂ ਕੱਲ ਵੀ ਗੱਲ ਕੀਤੀ ਸੀ ਵੀ ਜੇ ਕਿਤੇ ਸੁੰਦਰ ਸ਼ਾਮ ਅਰੋੜਾ ਦਾ ਮੁਕੱਦਮਾ ਖਾਰਜ ਹੋ ਸਕਦਾ ਤੇ ਹਾਈ ਕੋਰਟ ਇਹ ਮੁਕੱਦਮਾ ਵੀ ਖਾਰਜ ਕਰ ਸਕਦੀ ਹੈ।
ਜੀ।
ਪਹਿਲੀ ਗੱਲ ਤੇ ਇਹ ਆ, ਦੋ ਏਜੰਸੀਆਂ ਦੇ ਵਿੱਚ ਇਹ ਮਾਮਲਾ ਫਸ ਗਿਆ। ਪੰਜਾਬ ਦੀ ਵਿਜੀਲੈਂਸ ਏਜੰਸੀ ਕਹਿੰਦੀ ਆ ਵੀ ਇਹਦੀ ਪੜਤਾਲ ਅਸੀਂ ਕਰਨੀ ਹੈ, ਸੀਬੀਆਈ ਪੜਤਾਲ ਕਹਿੰਦੀ ਅਸੀਂ ਕਰਨੀ ਹੈ। ਪਿੱਛੇ ਜੇ ਦੋਵੇਂ ਏਜੰਸੀਆਂ ਜਿਹੜੀਆਂ ਸੀ ਭੁੱਲਰ ਦੀ ਜਿਹੜੀ ਸੀ ਰਿਮਾਂਡ ਨੂੰ ਲੈ ਕੇ ਆਹਮੋ ਸਾਹਮਣੇ ਹੋ ਗਈਆਂ ਸੀਗੀਆਂ, ਤੇ ਉਸ ਟਾਈਮ ਦੇ ਉੱਤੇ ਜਿਹੜੀ ਸਾਡੀ ਹੈਗੀ ਸੀਗੀ ਆਪਣੀ ਕੋਰਟ ਅਦਾਲਤ, ਉਹਨੇ ਵਿਜੀਲੈਂਸ ਨੂੰ ਸੀਬੀਆਈ ਨੂੰ ਪ੍ਰੈਫਰ ਕੀਤਾ ਸੀ ਵੀ ਕੇਸ ਉਹਨਾਂ ਦਾ, ਉਹਨੂੰ ਕਰ ਦਿਓ ਤੁਸੀਂ।
ਜੀ।
ਹੁਣ ਇਸ ਕੇਸ ਦੇ ਵਿੱਚ ਵੀ ਹੈਗਾ ਵਾ, ਭੁੱਲਰ ਦੀ ਜਿਹੜੀ ਗ੍ਰਿਫਤਾਰੀ ਆ ਉਹਦੇ ਦਫ਼ਤਰ ਮੋਹਾਲੀ 'ਚ ਹੋਈ ਆ ਤੇ ਮੋਹਾਲੀ ਬਕਾਇਦਾ ਤੌਰ ਤੇ ਪੰਜਾਬ 'ਚ ਪੈਂਦਾ ਵਾ। ਸੀਬੀਆਈ ਕਹਿੰਦੇ ਉਹਦੀ ਗ੍ਰਿਫਤਾਰੀ ਅਸੀਂ ਉਹਦੇ ਘਰੋਂ ਕੀਤੀ ਆ ਚੰਡੀਗੜ੍ਹ ਦੇ ਵਿੱਚ, ਜਿੱਥੇ ਉਹਦੀ ਕੋਠੀ ਆ। ਉਹ ਕਹਿੰਦਾ ਲਿਆਓ ਸੀਸੀਟੀਵੀ ਫੁਟੇਜ, ਸੀਸੀਟੀਵੀ ਦੀ ਫੁਟੇਜ ਲੈ ਕੇ ਆਓ, ਮੈਂ ਕਿੱਥੇ ਸੀ ਉਸ ਟਾਈਮ ਦੇ ਉੱਤੇ,
ਜੀ।
ਮੈਂ ਆਪਣੇ ਘਰ ਸੀ ਕਿ ਮੈਂ ਦਫ਼ਤਰ ਸੀ। ਇਸ ਕਰਕੇ ਉਹਨੇ ਫੁਟੇਜ ਮੰਗੀ ਆ ਵੀ ਸੱਚਾਈ ਸਾਹਮਣੇ ਆ ਸਕੇ, ਵੀ ਇਹ ਵੀ ਫੁਟੇਜ ਦਿਓ ਜਿਹੜੀ ਮੇਰੇ ਤੋਂ ਤੁਸੀਂ ਪੁੱਛ ਪੜਤਾਲ ਕੀਤੀ ਹੈ ਵੀ ਕਿਹੜੇ ਕਿਹੜੇ ਡੀਐਸਪੀ ਸੀ, ਕੌਣ ਸੀ, ਕਿਹੜੇ ਤੁਹਾਡੇ ਪੁਲਿਸ ਅਫਸਰ ਸੀਗੇ, ਕੌਣ ਸੀਗੇ ਉਹ। ਨਾਲ ਮੈਨੂੰ ਇਹ ਫੁਟੇਜ ਦਿਓ ਵੀ ਜਿੱਥੋਂ ਤੁਸੀਂ ਮੈਨੂੰ ਲੈ ਕੇ ਆਏ ਹੋ, ਮੇਰੇ ਦਫ਼ਤਰੋਂ ਲੈ ਕੇ ਆਏ ਹੋ ਨਾਲ ਤੁਸੀਂ। ਇਸ ਕਰਕੇ ਉਹਨਾਂ ਫੁਟੇਜ ਮੰਗੀ ਆ ਵੀ ਤਾਂ ਕਿ ਉਹ ਆਪਣੀ ਪੱਖ ਪੇਸ਼ ਕਰ ਸਕਣ ਵੀ ਨਹੀਂ, ਮੈਨੂੰ ਜਿਹੜਾ ਗ੍ਰਿਫਤਾਰ ਕੀਤਾ ਇਹਨਾਂ ਨੇ ਦਫ਼ਤਰੋਂ ਕੀਤਾ ਵਾ, ਜਿਹੜਾ ਕਿ ਮੋਹਾਲੀ ਚ ਨਾ ਤੇ ਮੋਹਾਲੀ ਚੰਡੀਗੜ੍ਹ ਚ ਨਹੀਂ, ਮੋਹਾਲੀ ਪੰਜਾਬ ਚ ਆ। ਤੇ ਸੀਬੀਆਈ ਪੰਜਾਬ ਚ ਐਂਟਰ ਨਹੀਂ ਕਰ ਸਕਦੀ। ਸੀਬੀਆਈ ਨੂੰ ਪੰਜਾਬ 'ਚ ਐਂਟਰ ਕਰਨ ਵਾਸਤੇ ਬਕਾਇਦਾ ਤੌਰ ਤੇ ਜਿਹੜੀ ਆ ਪੰਜਾਬ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਣੀ ਸੀ।
ਜੀ।
ਹੁਣ ਕੋਰਟ ਕਹਿੰਦੀ ਆ, ਹਾਈ ਕੋਰਟ ਕਹਿ ਰਹੀ ਵੀ ਜਦੋਂ ਵੇਖੋ punjab police ਦੇ ਵਿੱਚ, ਪੰਜਾਬ ਦੇ ਵਿੱਚ ਏਜੰਸੀ ਹੈਗੀਆਂ ਆਪਣੀ ਕੰਮ ਕਰਨ ਵਾਸਤੇ, ਉਹ ਏਜੰਸੀਆਂ ਕੰਮ ਕਰ ਰਹੀਆਂ ਨੇ, ਫਿਰ ਤੁਸੀਂ ਕਿਉਂ ਇੰਟਰਫੀਅਰ ਕਰੋ ਜੀ ਉਹ 'ਚ? ਇਸ ਕਰਕੇ ਮੈਨੂੰ ਉਮੀਦ ਆ ਵੀ ਜੇ ਕਿਤੇ ਹਾਈ ਕੋਰਟ ਨੇ ਇਹ ਕੇਸ ਖੋਹ ਕੇ ਸੀਬੀਆਈ ਤੋਂ ਵਿਜੀਲੈਂਸ ਨੂੰ ਦੇ ਦਿੱਤਾ ਜਾਂ ਪੰਜਾਬ ਦੀ ਕਿਸੇ ਹੋਰ ਏਜੰਸੀ ਨੂੰ ਦੇ ਦਿੱਤਾ, ਤੇ ਫਿਰ ਇਹ ਕੇਸ ਘੱਟੇ ਕੌਡੀਆਂ ਜ਼ਰੂਰ ਰਲੇਗਾ ਜੀ।
ਬਿਲਕੁਲ। ਤੇ ਕਾਲ ਰਿਕਾਰਡਿੰਗ ਕਿਹੜੇ ਅਧਿਕਾਰੀਆਂ ਦੀ ਮੰਗ ਰਹੇ ਨੇ ਹਰਚਰਨ ਸਿੰਘ ਭੁੱਲਰ?
ਉਹਨਾਂ ਅਧਿਕਾਰੀਆਂ ਜਿਹਨਾਂ ਫੜਿਆ ਜਾ ਕੇ ਜੀ, ਜਿਨ੍ਹਾਂ ਫੜਿਆ ਵਾ, ਜਿਨ੍ਹਾਂ ਨੇ ਇੰਟਰੋਗੇਟ ਕੀਤਾ, ਜਿਨ੍ਹਾਂ ਪੁੱਛ ਪੜਤਾਲ ਕੀਤੀ, ਉਹਨਾਂ ਦੀ ਕਾਲ ਰਿਕਾਰਡਿੰਗ ਮੰਗਦੇ।
ਠੀਕ ਹੈ।
ਕਿਉਂ? ਸੀਬੀਆਈ ਜਿੰਨੀ ਵੀ ਇਨਵੈਸਟੀਗੇਸ਼ਨ ਕਰਨੀ, ਜੋ ਵੀ ਕਰਨਾ, ਉਹਦੀ ਸੀਸੀਟੀਵੀ ਫੁਟੇਜ ਕੋਲ ਰੱਖਦੀ ਆ।
ਜੀ।
ਉਹਨਾਂ ਨੂੰ ਹੁਕਮ ਅਦਾਲਤ ਦਾ ਵੀ ਤੁਸੀਂ ਜਦੋਂ ਵੀ ਪੁੱਛ ਪੜਤਾਲ ਕਰਨੀ, ਸੀਸੀਟੀਵੀ ਫੁਟੇਜ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਉਦੋਂ ਬਗੈਰ ਤੁਸੀਂ ਕੁਝ ਨਹੀਂ ਕਰ ਸਕਦੇ ਤੁਸੀਂ। ਇਸ ਕਰਕੇ ਉਹ ਮੰਗ ਰਹੇ ਵੀ ਮੈਨੂੰ ਸਾਰੀ ਦਿੱਤੀ ਜਾਵੇ ਤਾਂ ਕਿ ਅਦਾਲਤ ਦੇ ਵਿੱਚ ਮੈਂ ਬਕਾਇਦਾ ਤੌਰ ਤੇ ਆਪਣਾ ਪੱਖ ਪੇਸ਼ ਕਰ ਸਕਾਂ ਵੀ ਮੈਂ ਕਿੱਥੇ ਠੀਕ ਹਾਂ, ਕਿੱਥੇ ਗਲਤ ਹਾਂ, ਮੇਰੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ, ਮੈਨੂੰ ਖਾਮਖਾ ਫਸਾਇਆ ਗਿਆ, ਮੇਰਾ ਕਸੂਰ ਕੋਈ ਨਹੀਂ ਹੈਗਾ ਜੀ।
ਜੀ। ਪਰ ਸਭ ਸਰਬਜੀਤ ਕੌਰ ਜੋ ਕਿ ਪਾਕਿਸਤਾਨ ਚਲੀ ਗਈ ਸੀ, ਵਾਪਸ ਨਹੀਂ ਆਈ ਭਾਰਤ ਦੇ ਵਿੱਚ ਤੇ ਉੱਥੇ ਇਲੀਗਲ ਤਰੀਕੇ ਦੇ ਨਾਲ ਰਹਿ ਰਹੀ ਹੈ, ਉਸ ਨੂੰ ਲੈ ਕੇ ਸਾਬਕਾ ਮੰਤਰੀ ਮਹਿੰਦਰਪਾਲ ਹਾਈ ਕੋਰਟ ਜਾਂਦੇ ਨੇ ਤੇ ਇੱਕ ਵਾਰ ਫਿਰ ਉਹਨਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ ਹੈ। ਕੀ ਲੱਗਦਾ ਹੈ ਕਿ ਹੁਣ ਸਰਬਜੀਤ ਕੌਰ ਨੂੰ ਪਾਕਿਸਤਾਨ ਵਾਪਸ ਡਿਪੋਰਟ ਕਰਕੇ ਭਾਰਤ ਭੇਜ ਸਕਦਾ ਹੈ?
ਜਿਹੜੇ ਮਹਿੰਦਰਪਾਲ ਨੇ ਜੀ, ਵੇਖੋ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਬੀਬੀ ਨੇ ਪਾਕਿਸਤਾਨ ਆ ਕੇ ਹੋ ਸਕਦੀ ਇੱਥੋਂ ਤੱਕ ਕਿਹਾ ਵੀ ਰਾਅ ਦੀ ਏਜੰਟ ਹੋਵੇ, ਉਹਨਾਂ ਨੇ ਇਹ ਵੀ ਦੋਸ਼ ਲਾਇਆ ਵਾ। ਤੇ ਪਾਕਿਸਤਾਨ ਸਰਕਾਰ ਨੇ ਕਿਹਾ ਸਾਨੂੰ ਮਿਲਣੀ ਨਹੀਂ, ਜਿੱਦਣ ਮਿਲੇਗੀ ਅਸੀਂ ਇਹਨੂੰ ਫੜ ਕੇ ਤੇ ਬਾਰਡਰ ਰਾਹੀਂ ਵਾਹਗਾ ਬਾਰਡਰ ਇੰਡੀਆ ਭੇਜ ਦਿਆਂਗੇ।
ਜੀ।
ਪਿੱਛੇ ਜੇ ਤੁਹਾਨੂੰ ਪਤਾ ਹੋਏਗਾ, ਜਦੋਂ ਇਹਦੇ ਘਰ ਪੁਲਿਸ ਨੇ ਰੇਡ ਕੀਤਾ ਸੀ ਤੇ ਪਰਿਵਾਰਕ ਮੈਂਬਰ ਫੜ ਕੇ ਲੈ ਗਏ ਸੀਗੇ, ਤੇ ਉਦੋਂ ਅਦਾਲਤ ਨੇ ਨੋਟਿਸ ਲਿਆ ਸੀ ਵੀ ਤੁਸੀਂ ਇਹਨੂੰ ਪਰੇਸ਼ਾਨ ਕਿਉਂ ਕਰ ਰਹੇ ਹੋ ਤੁਸੀਂ। ਜਦੋਂ ਮਾਮਲਾ ਅਦਾਲਤ 'ਚ ਸੁਣਵਾਈ ਦੇ ਪੁਲਿਸ ਵਾਲੇ ਕਿਉਂ ਇੰਟਰਫੀਅਰ ਕਰ ਰਹੀ ਇਹਦੇ 'ਚ, ਉਹਨਾਂ ਨੂੰ ਵੀ ਬੰਦੇ ਛੱਡਣੇ ਪਏ ਸੀਗੇ। ਹੁਣ ਜਿਹੜੇ ਮਹਿੰਦਰਪਾਲ ਹੋਰੀ ਨੇ, ਇਹ ਪੰਜਾਬ ਵਿਧਾਨ ਸਭਾ ਜਿਹੜੀ ਪਾਕਿਸਤਾਨ ਦੀ ਉਹਦੇ ਸਾਬਕਾ ਮੈਂਬਰ ਤੇ ਮਨੁੱਖੀ ਅਧਿਕਾਰਾਂ ਤੇ ਘੱਟ ਗਿਣਤੀ ਮਾਮਲਿਆਂ ਦੇ ਸਾਬਕਾ ਸੰਸਦੀ ਸਕੱਤਰ ਰਹੇ ਨੇ। ਇਹਨਾਂ ਨੇ ਆਪਣੇ ਐਡਵੋਕੇਟ ਹੈਗੇ ਨੇ, ਇਹਨਾਂ ਦੇ ਆਪਣੇ ਐਡਵੋਕੇਟ ਹੈਗੇ ਨੇ ਅਲੀ ਚੰਗੇਜੀ ਸੰਧੂ ਰਾਹੀਂ ਇਹਨਾਂ ਦਾਇਰ ਕੀਤੀ ਪਟੀਸ਼ਨ ਕੀਤੀ ਆ ਤੇ ਪਾਕਿਸਤਾਨ ਫੈਡਰੇਸ਼ਨ, ਗ੍ਰਹਿ ਮੰਤਰਾਲਾ, ਐਫ ਆਈ ਏ, ਪੰਜਾਬ ਸਰਕਾਰ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜਾਬ ਘੱਟ ਗਿਣਤੀ ਮਾਮਲਿਆਂ ਦੇ ਵਿਭਾਗ ਨੂੰ ਵੀ ਪ੍ਰਤੀਬੱਧ ਬਣਾਇਆ ਇਹਨਾਂ ਨੇ, ਪ੍ਰਤੀਵਾਦੀ ਬਣਾਇਆ ਵਾ, ਬਰਾਬਰ ਦੇ ਹਿੱਸੇਦਾਰ ਬਣਾਇਆ ਉਹਨਾਂ ਨੂੰ ਵੀ ਭਾਈ ਅਸੀਂ ਸਾਰੇ ਇਕੱਠੇ ਆ। ਤੇ ਬਕਾਇਦਾ ਤੌਰ ਤੇ ਜਿਹੜੀ ਸਰਬਜੀਤ ਕੌਰ ਆ, ਇਹਨੇ ਉਲੰਘਣਾ ਕੀਤੀ, ਆਪਣੇ ਅਸੂਲਾਂ ਦੀ ਵੀ ਉਲੰਘਣਾ ਕੀਤੀ ਆ ਤੇ ਕਾਨੂੰਨਾਂ ਦੀ ਵੀ ਉਲੰਘਣਾ ਕੀਤੀ ਆ। ਇਸ ਕਰਕੇ ਜਿੱਥੇ ਵੀ ਹੈ ਇਹਨੂੰ ਫੜ ਕੇ ਲੱਭ ਕੇ ਤੇ ਇਹਨੂੰ ਇੰਡੀਆ ਭੇਜਿਆ ਜਾਵੇ। ਜਥੇਦਾਰ ਅਕਾਲ ਤਖਤ ਜਿਹੜੇ ਸੋ ਕਾਲਡ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਹੋਰੀ, ਉਹ ਵੀ ਕਹਿ ਚੁੱਕੇ ਆ ਵੀ ਸਰਬਜੀਤ ਨੂੰ ਵਾਪਸ ਜਿਹੜਾ ਵਾ ਇੰਡੀਆ ਭੇਜਿਆ ਜਾਣਾ ਚਾਹੀਦਾ ਵਾ, ਕਿਉਂਕਿ ਉਹਨੇ ਆਪਣੀ ਤੋਹੀਨ ਨਹੀਂ ਕਰਾਈ, ਸਾਰਿਆਂ ਨੇ ਤੋਹੀਨ ਕਰਾਈ ਹੈ। ਉਹਨਾਂ ਦੇ ਤੱਕ ਵੀ ਕਹਿ ਦਿੱਤਾ ਵੀ ਤੇ ਕੇਸ ਕੋ ਚੱਲਦੇ ਸੀ, ਇਹ ਡਰਦੀ ਚਲੀ ਗਈ ਉੱਥੇ ਵੀ ਮੈਨੂੰ ਇੱਥੇ ਸਜ਼ਾ ਹੋ ਜਾਣੀ, ਮਸਲਾ ਹੋ ਜਾਣਾ, ਵੀ ਸਜ਼ਾ ਹੋਣੀ ਤੇ ਫਿਰ ਹੋਈ ਜਾਣੀ ਹੈ ਜੀ, ਕਿਹੜੀ ਗੱਲ ਹੈਗੀ ਹੈ।
ਜੀ।
ਜੇ ਮਾੜੇ ਕੰਮ ਕਰੋਗੇ ਤੇ ਮਾੜੇ ਕੰਮ ਦਾ ਮਾੜਾ ਨਤੀਜਾ ਹੈਗਾ ਹੀ ਹੈਗਾ ਨਾ।
ਬਿਲਕੁਲ।
ਹਾਂ, ਇਹ ਗੱਲ ਠੀਕ ਸੀ, ਜੇ ਕੋਈ ਕਿਰਦਾਰ ਵਾਲੀ ਜਨਾਨੀ ਹੁੰਦੀ ਤੇ ਕਦੇ ਵੀ ਕੰਮ ਨਾ ਕਰਦੀ। ਸਾਡੇ ਤੇ ਵੇਖੋ ਜਨਾਨੀਆਂ ਬੜੀਆਂ ਬੜੀਆਂ ਹੈਗੀਆਂ ਨੇ ਜਿਹੜੀਆਂ ਸਾਰੀ ਉਮਰ ਰੰਡੇਪਾ ਕੱਟ ਕੇ ਵੀ ਜਿਹੜੀਆਂ ਦੁਨੀਆ ਤੋਂ ਜਿਹੜੀਆਂ ਬੜੀਆਂ ਸਾਫ਼ ਸੁਥਰੀਆਂ ਜਾਂਦੀਆਂ ਨੇ। ਫਿਰ ਇਹਦਾ ਤਾਂ ਇਹ ਕੁਛ ਨਹੀਂ ਗਾ, ਜੇ ਤੇਰਾ ਘਰ ਵਾਲੇ ਤੋਂ ਤਲਾਕ ਹੋਇਆ ਵਾ, ਤੇਰੇ ਦੋ ਬੱਚੇ ਨੇ ਸ਼ਾਇਦ ਇੱਕ ਵਿਆਹ ਵਿੱਚੋਂ ਤੇ ਹੈਗਾ ਵਾ, ਤੂੰ ਐਡਾ ਵੱਡਾ ਪਰਿਵਾਰ ਛੱਡ ਕੇ ਆਪਣਾ ਜਿਹੜੀ ਕਰਤੂਤ ਘੋਲੀ ਆ, ਜਥੇ ਦੀ ਵੀ ਬਦਨਾਮੀ ਕਰਾਈ ਤੇ ਸਿੱਖਾਂ ਦੀ ਵੀ ਬਦਨਾਮੀ ਕਰਾਈ ਜਾ ਕੇ ਤੂੰ। ਅਸੀਂ ਇਹ ਗੱਲ ਨਹੀਂ ਕਹਿੰਦੇ ਉਹਨੇ ਕੀ ਕੀਤਾ ਕੀ ਨਹੀਂ ਕੀਤਾ, ਲੇਕਿਨ ਸਿਰਫ ਜਥੇ ਜਾ ਕੇ ਕੰਮ ਕੀਤਾ, ਇਸ ਕਰਕੇ ਥੋੜ੍ਹਾ ਜਿਹਾ ਜ਼ਰੂਰ ਇਤਰਾਜ਼ ਸਾਰਿਆਂ ਨੂੰ ਹੈਗਾ। ਉੱਦਾਂ ਤਾਂ ਦੁਨੀਆ ਭਰ ਵਿੱਚ ਬਹੁਤ ਸਾਰੀਆਂ ਸਿੱਖਾਂ ਦੀਆਂ ਕੁੜੀਆਂ ਮੁਸਲਮਾਨਾਂ ਦੇ ਘਰ ਬੈਠੀਆਂ ਨੇ, ਵਿਆਹ ਕਰਾਏ ਨੇ ਵਿਦੇਸ਼ਾਂ ਦੇ ਵਿੱਚ ਉਹਨਾਂ ਕੁੜੀਆਂ ਨੇ, ਕਈ ਮੁਸਲਮਾਨਾਂ ਦੀ ਕੁੜੀਆਂ ਸਿੱਖਾਂ ਦੇ ਮੁੰਡੇ ਨਾਲ ਵਿਆਹ ਕਰਾਏ ਨੇ, ਕਿੱਥੇ ਨਹੀਂ ਕਰਾਏ।
ਜੀ
ਇਸ ਕਰਕੇ ਬਹੁਤ ਕੁਛ ਹੈਗਾ, ਲੇਕਿਨ ਇਹ ਵੀ ਰੌਲਾ ਆਪਾਂ ਸਿਰਫ ਜਥੇ ਜਾਣ ਕਰਕੇ ਰੌਲਾ ਪਿਆ ਜੀ। ਜੀ
ਬਿਲਕੁਲ। ਭੱਟੀ ਸਾਹਿਬ, ਕੱਲ੍ਹ ਨਾ ਮੁਲਾਕਾਤ ਹੁੰਦੀ ਹੈ ਬੱਲਾਂ ਦੇ ਡੇਰਾ ਮੁਖੀ ਨਿਰੰਜਨ ਦਾਸ ਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ, ਤੇ ਸੱਦਾ ਦਿੰਦੇ ਨੇ ਕਿ ਗੁਰੂ ਰਵਿਦਾਸ ਮਹਾਰਾਜ ਦਾ ਜੋ ਗੁਰਪੁਰਬ ਮਨਾਉਣਾ ਉਸ ਦੇ ਲਈ ਸੱਦਾ ਦਿੰਦੇ ਨੇ, ਤੇ ਨਾਲ ਹੀ ਇਹ ਵੀ ਕਿਹਾ ਜਾਂਦਾ ਹੈ ਕਿ ਪੂਰੇ ਦੇਸ਼ ਭਰ 'ਚ ਵੀ ਮਨਾਇਆ ਜਾਵੇ, ਇਸ ਦੀ ਵੀ ਬੇਨਤੀ ਕੀਤੀ ਜਾਂਦੀ ਹੈ। ਕੀ ਇਸ ਨੂੰ ਅਸੀਂ ਰਾਜਨੀਤਿਕ ਐਂਗਲ ਦੇ ਨਾਲ ਵੀ ਦੇਖ ਸਕਦੇ ਹਾਂ ਕਿ ਕੀ ਇਸ ਦੇ ਨਾਲ ਭਾਜਪਾ ਦੀ ਰਾਜਨੀਤੀ ਜੋ ਹੈ ਉਹ ਪੰਜਾਬ ਦੇ ਵਿੱਚ ਨਿਰਧਾਰਿਤ ਹੋ ਸਕਦੀ ਹੈ, ਕਿ ਉਸ ਵਰਗ ਦੇ ਲੋਕ ਜਿਹੜੇ ਨੇ ਉਧਰ ਨੂੰ ਢਲ ਸਕਦੇ ਨੇ?
ਭਗਤ ਰਵਿਦਾਸ ਜੀ, ਗੁਰੂ ਰਵਿਦਾਸ ਵੀ ਕਹਿੰਦੇ ਨੇ। ਕਿਉਂ ਕਹਿੰਦੇ ਨੇ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੇ ਵਿੱਚ ਇਕਤਾਲੀ ਕੇ ਬਤਾਲੀ ਸ਼ਲੋਕ ਨੇ ਉਹਨਾਂ ਦੇ।
ਜੀ।
ਤੇ ਜਦੋਂ ਕੋਈ ਵੀ ਸਿੱਖ ਜਾਂ ਕੋਈ ਵੀ ਵਿਅਕਤੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ ਵਾ, ਉਦੋਂ ਭਗਤ ਰਵਿਦਾਸ ਜੀ ਨੂੰ ਵੀ ਜਿਹੜਾ ਵਾ ਉਹ ਗੁਰੂ ਸਮਝ ਕੇ ਮੱਥਾ ਟੇਕਦਾ। ਜਿਹੜੇ ਭਗਤ ਰਵਿਦਾਸ ਜੀ ਦਾ ਜਿਹੜਾ ਰਵਿਦਾਸੀਆ ਭਾਈਚਾਰਾ ਵਾ, ਸਭ ਤੋਂ ਵੱਧ ਪੜ੍ਹਿਆ ਲਿਖਿਆ ਭਾਈਚਾਰਾ ਵਾ, ਬੜੇ ਬੜੇ ਅਫਸਰ ਨੇ ਇਹਨਾਂ ਦੇ, ਵਿਦੇਸ਼ਾਂ 'ਚ ਵੀ ਨੇ ਤੇ ਇੱਥੇ ਵੀ।
ਜੀ।
ਇਹਨਾਂ ਦਾ ਇੱਕ ਡੇਰਾ ਵਾ, ਡੇਰਾ ਬੱਲਾ ਕਹਿੰਦੇ ਜਲੰਧਰ ਦੇ ਵਿੱਚੋਂ, ਕਾਫੀ ਪਾਪੂਲਰ ਡੇਰਾ ਇਹਨਾਂ ਦਾ ਹੈਗਾ। ਇੱਕ ਯੂਪੀ 'ਚ ਡੇਰਾ ਹੈਗਾ, ਇੱਕ ਇੱਥੇ ਡੇਰਾ ਹੈਗਾ, ਦੋ ਡੇਰੇ ਨੇ ਇਹਨਾਂ ਦੇ। ਉਹ ਯੂਪੀ ਵਾਲਾ ਵੀ ਕਾਫੀ ਪਾਪੂਲਰ ਹੈ ਤੇ ਦੂਜੇ ਨੰਬਰ ਤੇ ਇਹ ਆ। ਇਹਦੇ ਮੁਖੀ ਹੈਗੇ ਨੇ ਨਿਰੰਜਨ ਦਾਸ ਹੋਰੀ, ਸੰਤ ਨਿਰੰਜਨ ਦਾਸ ਹੋਰੀ। ਸੰਤ ਨਿਰੰਜਨ ਦਾਸ ਹੋਰਾਂ ਦੀ ਮੁਲਾਕਾਤ ਪ੍ਰਧਾਨ ਮੰਤਰੀ ਨਾਲ ਇੱਕ ਘੰਟਾ ਹੁੰਦੀ ਹੈ। ਇੱਕ ਘੰਟਾ ਮੁਲਾਕਾਤ ਪ੍ਰਧਾਨ ਮੰਤਰੀ ਬੜੀ ਵੱਡੀ ਮੁਲਾਕਾਤ ਹੁੰਦੀ ਹੈ
ਜੀ।
ਜਿਹਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਦੇ ਆਪਣੇ ਛੇ ਸੱਤ ਸਾਥੀ, ਉਹ ਜਿਹੜੇ ਡੇਰਾ ਪ੍ਰਬੰਧਕ ਨੇ, ਨਾਲ ਜਿਹੜੇ ਭਾਜਪਾ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ, ਸਾਬਕਾ ਮੰਤਰੀ ਸਾਡੇ ਜਿਹੜੇ ਹੈਗੇ ਨੇ ਸਾਂਪਲਾ ਸਾਹਿਬ, ਸਾਂਪਲਾ ਸਾਹਿਬ ਨੇ, ਇੱਕ ਦਾ ਇੱਕ ਜਣਾ ਹੋਰ ਹੈ, ਇੱਕ ਅਵਿਨਾਸ਼ ਚੰਦਰ, ਤਿੰਨ ਜਾਣੇ ਜਿਹੜੇ ਲੀਡਰ ਨੇ ਪੰਜਾਬ ਭਾਜਪਾ ਦੇ, ਉਹ ਵੀ ਨਾਲ।
ਜੀ।
ਇਹਨਾਂ ਨੂੰ ਜਾ ਕੇ ਮੋਦੀ ਸਾਹਿਬ ਸੁਨੇਹਾ ਦਿੰਦੇ ਆ ਵੀ ਸਾਡੇ ਸਮਾਗਮ ਹੁੰਦਾ, ਤੁਸੀਂ ਆਇਆ ਕਰੋ। ਪਹਿਲੀ ਫਰਵਰੀ ਨੂੰ ਮੇਰਾ ਖਿਆਲ ਦਾ ਸਮਾਗਮ ਆ ਉਹਨਾਂ ਦੇ ਡੇਰੇ ਦੇ ਵਿੱਚ।
ਜੀ।
ਉਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੂੰ ਆਉਣ ਦਾ ਸੱਦਾ ਦਿੱਤਾ ਵਾ, ਪੰਜਾਬ ਦੀ ਸਿਆਸਤ ਨੂੰ ਇੱਕ ਨਵੀਂ ਕਿਸਮ ਦਾ ਹਲੂਣਾ ਦੇਣ ਵਾਸਤੇ। ਪਰ ਮੈਂ ਇਹ ਦੱਸ ਦਿਆਂ, ਜਿਹੜਾ ਸਾਡਾ ਪੰਜਾਬ ਦਾ ਦਲਿਤ ਭਾਈਚਾਰਾ ਨਾ, ਉਹ ਇਕੱਠਾ ਨਹੀਂ,
ਹੂੰ।
ਉਹ ਪਿਆ ਵਾ, ਕੋਈ ਕਾਂਗਰਸ ਨਾਲ ਗਿਆ, ਕੋਈ ਅਕਾਲੀਆਂ ਨਾਲ ਗਿਆ, ਕਿ ਉੱਥੇ ਬਾਲਮੀਕੀ ਭਾਈਚਾਰਾ ਵੀ ਗਿਆ, ਉਹ ਬਹੁਤੇ ਸਮਝਦਾਰ ਨਹੀਂ, ਉਹ ਰੌਲਾ ਪਾਉਣ ਜ਼ਿਆਦੇ ਨੇ। ਰਵਿਦਾਸੀਆ ਭਾਈਚਾਰਾ ਜਿਹੜੇ ਬੜੇ ਪੜ੍ਹੇ ਲਿਖੇ ਨੇ, ਤੁਹਾਨੂੰ ਪਤਾ ਇੱਥੇ ਜਸਬੀਰ ਸਿੰਘ ਸਾਬਰ ਹੁੰਦੇ ਸੀ ਇੱਕ, ਯੂਨੀਵਰਸਿਟੀ ਰਿਟਾਇਰ ਹੋਏ ਸੀਗੇ, ਅੱਜ ਕੱਲ੍ਹ ਨਹੀਂ ਦੁਨੀਆ ਤੇ ਰਹੇ। ਉਹਨਾਂ ਨੇ ਕੀ ਕੀਤਾ, ਭਗਤ ਰਵਿਦਾਸ ਜੀ ਦੀ ਜਿਹੜੀ ਚਾਲੀ ਬਤਾਲੀ ਸ਼ਬਦ ਸੀਗੇ ਉਹ ਗੁਰੂ ਗ੍ਰੰਥ ਸਾਹਿਬ ਤੋਂ ਅਲੱਗ ਕਰਕੇ ਇੱਕ ਕਿਤਾਬ ਬਣਾ ਦਿੱਤੀ। ਉਹਨਾਂ ਨੇ ਕਿਤਾਬ ਬਣਾਈ, ਲੇਕਿਨ ਕੁਛ ਲੋਕ ਜਿਹੜੇ ਦੂਜੇ ਨੰਬਰ ਦੋ ਨੰਬਰ ਦੇ ਲੋਕ ਸੀਗੇ, ਉਹਨਾਂ ਨੇ ਉਸ ਕਿਤਾਬ ਦਾ ਨਜਾਇਜ਼ ਫਾਇਦਾ ਉਠਾਇਆ, ਉਹਦਾ ਗ੍ਰੰਥ ਬਣਾ ਦਿੱਤਾ, ਉਹਨੂੰ ਅੰਮ੍ਰਿਤ ਗ੍ਰੰਥ ਦਾ ਨਾਂ ਦੇ ਦਿੱਤਾ।
ਜੀ।
ਤੇ ਬਹੁਤ ਸਾਰੇ ਡੇਰਿਆਂ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜਾ ਚੁਕਾ ਕੇ ਤੇ ਉਹ ਗ੍ਰੰਥ ਰੱਖ ਦਿੱਤਾ ਸੀਗਾ। ਔਰ ਮੈਂ ਉਹਨਾਂ ਨੂੰ ਜਾ ਕੇ ਇੰਨੀ ਗੱਲ ਕਹੀ, ਮੈਂ ਕਿਹਾ ਜੀ ਸਾਬਰ ਸਾਹਿਬ ਤੁਸੀਂ ਇਹ ਜੋ ਕੀਤਾ ਗਲਤ ਕੀਤਾ। ਕਹਿੰਦੇ ਮੈਂ ਕੁਛ ਗਲਤ ਨਹੀਂ ਕੀਤਾ, ਮੈਂ ਤੇ ਕਿਤਾਬ ਬਣਾਈ ਸੀ ਇੱਕ ਉਹਨਾਂ ਦੇ ਵੱਖਰੀ, ਜਿਹੜੇ ਉਹਨਾਂ ਦੇ ਭਗਤ ਜੀ ਦੇ ਜਿਹੜੇ ਸੀ ਸ਼ਬਦ ਸੀਗੇ। ਲੇਕਿਨ ਜਿਹੜੇ ਕੋਈ ਸਵਾਰਥੀ ਲੋਕ ਸੀ ਉਹਨਾਂ ਨੇ ਜ਼ਰੂਰ ਕੀਤਾ ਵਾ, ਤੇ ਜਿਹੜੇ ਅਨਾੜੀ ਲੋਕ ਸੀਗੇ ਉਹਨਾਂ ਨੇ ਕਹਿਤਾ ਸੀ ਗੁਰੂ ਗ੍ਰੰਥ ਸਾਹਿਬ ਕੋਲ ਕੁਛ ਨਹੀਂ ਲੈਣਾ ਸੀ, ਸਾਡਾ ਆਪਣਾ ਗ੍ਰੰਥ ਬਣ ਗਿਆ, ਅਸੀਂ ਆਪਣੇ ਗ੍ਰੰਥ ਦੀ ਪ੍ਰਕਾਸ਼ ਕਰਾਂਗੇ।
ਜੀ।
ਜਿਹੜੇ ਪੜ੍ਹੇ ਲਿਖੇ ਰਵਿਦਾਸੀਏ ਸੀ ਨਾ, ਉਹ ਅਕਾਲ ਤਖਤ ਤੇ ਆਏ ਸੀਗੇ। ਉਹਨਾਂ ਆ ਕੇ ਮਾਫੀ ਮੰਗੀ ਵੀ ਸਾਡੇ ਅਨਾੜੀ ਲੋਕ ਗਲਤ ਕਰ ਰਹੇ ਆ, ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵਿਸ਼ਵਾਸ ਆ, ਜਿਹ 'ਚ ਭਗਤ ਜੀ ਦੀ ਬਾਣੀ ਹੈ। ਹਰ ਵਿਅਕਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਮੱਥਾ ਟੇਕਦਾ ਤੇ ਭਗਤ ਜੀ ਨੂੰ ਗੁਰੂ ਟੇਕਦਾ, ਤੇ ਅਸੀਂ ਕਿਉਂ ਮੁਨਕਰ ਹੋਈਏ ਇਸ ਗੱਲ ਤੋਂ? ਇਸ ਕਰਕੇ ਇਸ ਡੇਰੇ ਦਾ ਕਾਫੀ ਪ੍ਰਭਾਵ ਆ। ਲੇਕਿਨ ਫਿਰ ਵੀ ਮੈਂ ਕਹਿੰਦਾ ਇਹ ਡੇਰੇ ਦੇ ਵਿੱਚ ਜਿਹੜਾ ਜਿਹੜਾ ਕਾਂਗਰਸੀ ਲੋਕ ਜ਼ਿਆਦੇ ਨੇ, ਕਾਂਗਰਸੀ ਜ਼ਿਆਦੇ ਹੋਣ ਕਰਕੇ ਹੁਣ ਭਾਜਪਾ ਵੀ ਆਪਣੇ ਪੈਰ ਜਮਾਉਣਾ ਚਾਹੁੰਦੀ ਹੈ ਇੱਥੇ।
ਬਿਲਕੁਲ।
ਵੇਖੋ ਪ੍ਰਧਾਨ ਮੰਤਰੀ ਸਾਹਿਬ ਆਉਂਦੇ, ਉਹਦਾ ਕੋਈ ਫਰਕ ਪੈਂਦਾ ਕਿ ਨਹੀਂ ਪੈਂਦਾ, ਲੇਕਿਨ ਇਹ ਡੇਰਾ ਕਾਫੀ ਹੱਦ ਤੱਕ ਜਿਹੜਾ ਵਾ ਉਹ ਆਪਣੇ ਵੋਟ ਵੋਟ ਬੈਂਕ ਨੂੰ ਪ੍ਰਭਾਵਿਤ ਕਰਦਾ ਜੀ।
ਵੋਟ ਬੈਂਕ ਜੀ। ਬਿਲਕੁਲ, ਇਹ ਤਾਂ ਦੇਖਣਾ ਹੋਵੇਗਾ ਕੀ ਹੁੰਦਾ। ਬਾਕੀ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।